ਭਾਈ ਭਗੀਰਥ ਨਾਲ ਮੇਲ ਹੋਇਆ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਨਾਮ ਬਾਣੀ ਦੀ ਦਾਤ ਦੇ ਦਿੱਤੀ, ਸ਼ਬਦ ਦੀ ਦਾਤ ਭਾਈ ਭਗੀਰਥ ਦੀ ਝੋਲੀ ਵਿੱਚ ਪਾ ਦਿੱਤੀ। ਤੇ ਭਾਈ ਭਗੀਰਥ ਦਾ ਆਪਣਾ ਵਪਾਰ ਬੜੀ ਦੂਰ ਤੱਕ। ਉਹਦਾ ਫਿਰ ਮੇਲ ਹੋਇਆ ਭਾਈ ਭਗੀਰਥ ਦਾ ਸਤਿਕਾਰਯੋਗ ਭਾਈ ਮਨਸੁਖ ਨਾਲ, ਤੇ ਭਾਈ ਮਨਸੁਖ ਦੇ ਨਾਲ ਮੇਲ ਹੋਇਆ ਭਾਈ ਭਗੀਰਥ ਦਾ। ਤੇ ਭਾਈ ਮਨਸੁਖ ਭਾਈ ਭਗੀਰਥ ਦੀ ਰਹਿਣੀ ਬਹਿਣੀ, ਉਹਦਾ ਕਾਰ ਵਿਹਾਰ ਵੇਖ ਕੇ ਬੜਾ ਪ੍ਰਭਾਵਿਤ ਹੋਇਆ ਤੇ ਕਹਿਣ ਲੱਗਾ, ਕਹਿੰਦਾ ਗੁਰੂ ਕੇ ਪਿਆਰਿਆ, ਜਿੱਥੋਂ ਤੈਨੂੰ ਰਹਿਤ ਬਹਿਤ ਮਿਲੀ ਹੈ, ਮੈਨੂੰ ਵੀ ਉਹਦੇ ਕੋਲ ਲੈ ਜਾ, ਮੈਨੂੰ ਵੀ ਉਹਦੇ ਕੋਲੋਂ ਆ ਇੱਦਾਂ ਦੀ ਜੀਵਨ ਜਾਤ ਲੈ ਕੇ ਦੇ। ਤੇ ਭਾਈ ਮਨਸੁਖ ਭਾਈ ਭਗੀਰਥ ਦੇ ਨਾਲ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਪਹੁੰਚਿਆ ਤੇ ਜਾ ਕੇ ਸੰਗਤ ਵਿੱਚ ਬੈਠਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਪਦੇਸ਼ ਬਖਸ਼ ਰਹੇ ਨੇ ਸੰਗਤ ਨੂੰ, ਬਚਨ ਉਚਾਰਨ ਕਰ ਰਹੇ ਨੇ ਤੇ ਬੈਠੀ ਸੰਗਤ ਸਰਵਣ ਕਰ ਰਹੀ ਹੈ। ਤੇ ਜਦੋਂ ਸਾਰੇ ਬਚਨ ਸਮਾਪਤ ਕੀਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ, ਸਾਰੇ ਸੰਗਤ ਆਪੋ ਆਪਣੇ ਰਸਤੇ ਹੋ ਤੁਰੇ, ਸੰਗਤ ਆਪਣੇ ਘਰਾਂ ਵੱਲ ਨੂੰ ਚਾਲੇ ਪਾ ਦਿੱਤੇ ਤੇ ਭਾਈ ਮਨਸੁਖ ਉੱਥੇ ਬੈਠੇ ਰਹੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਵਾਜ਼ ਮਾਰੀ, ਭਾਈ ਮਨਸੁਖ, ਕੱਲੇ ਨਾਮ ਦਾ ਹੀ ਮਨ ਸੁੱਖ ਹੈ ਕਿ ਅੰਦਰ ਦਾ ਸੁੱਖ ਵੀ ਮਿਲਿਆ, ਅੰਦਰ ਦਾ ਚੈਨ ਵੀ ਮਿਲਿਆ? ਅੰਦਰ ਇੱਕਦਮ ਤਰਥੱਲੀ ਮੱਚੀ ਮਨਸੁਖ ਦੇ। ਕਹਿੰਦੇ ਕਮਾਲ ਹੈ, ਮੈਂ ਤਾਂ ਨਾਮ ਦੱਸਿਆ ਹੀ ਨਹੀਂ, ਤਾਂ ਇਹਨਾਂ ਨੂੰ ਨਾਮ ਕਿਵੇਂ ਪਤਾ ਲੱਗਾ? ਪਰ ਅਕਾਲ ਪੁਰਖ ਪਰਮਾਤਮਾ ਗੁਰੂ ਦੀ ਬੜੀ ਵੱਡੀ ਵਡਿਆਈ ਹੈ। ਤੁਸੀਂ ਦੱਸੋ ਨਾ ਦੱਸੋ, ਮਾਲਕ ਅੰਦਰ ਦੀ ਜਾਣਦਾ ਹੈ। ਅੰਦਰ ਦੇ ਕੀ ਹੈ ਸਾਡੇ ਅੰਦਰ, ਕੀ ਇਰਾਦੇ, ਕੀ ਭਾਵਨਾਵਾਂ ਏ, ਅਕਾਲ ਪੁਰਖ ਗੁਰੂ ਸਭ ਕੁਝ ਜਾਣਦਾ ਜੇ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕੱਲਾ ਨਾਮ ਦਾ ਹੀ ਮਨ ਸੁੱਖ ਕਿ ਅੰਦਰ ਦਾ ਵੀ ਸੁੱਖ ਹੈ? ਤੇ ਹੱਥ ਜੋੜ ਕੇ ਗਲ 'ਚ ਪੱਲਾ ਪਾਇਆ, ਅੱਗੇ ਹੋ ਕੇ ਗੁਰੂ ਨਾਨਕ ਦੇ ਕੋਲ ਬੈਠ ਗਿਆ। ਅੱਖਾਂ 'ਚੋਂ ਹੰਝੂ ਨਿਕਲਣੇ ਸ਼ੁਰੂ ਹੋਇਆ, ਅੱਖਾਂ 'ਚੋਂ ਵੈਰਾਗ ਨਿਕਲਿਆ। ਪਾਤਸ਼ਾਹ, ਮੈਂ ਤਾਂ ਨਾਮ ਨਹੀਂ ਤੁਹਾਨੂੰ ਦੱਸਿਆ, ਤੁਹਾਨੂੰ ਨਾਮ ਦਾ ਪਤਾ ਲੱਗ ਗਿਆ, ਤੁਸੀਂ ਜਾਣਦੇ ਹੋ। ਪਾਤਸ਼ਾਹ, ਮੈਂ ਇੱਕ ਭਾਵਨਾ ਲੈ ਕੇ ਆਇਆ ਤੇਰੇ ਚਰਨਾਂ ਵਿੱਚ, ਮੈਨੂੰ ਅੰਦਰ ਦਾ ਵੀ ਸੁੱਖ ਬਖਸ਼ ਦੇ, ਮੈਨੂੰ ਅੰਦਰ ਦਾ ਵੀ ਚੈਨ ਬਖਸ਼ ਦੇ। ਮੈਂ ਦੁਨੀਆ ਦਾ ਬੜਾ ਕੁਝ ਇਕੱਠਾ ਕਰ ਲਿਆ, ਦੁਨੀਆ ਦਾ ਸੁੱਖ ਸਹੂਲਤਾਂ ਤੇ ਹੈ, ਪਰ ਮਨ ਦਾ ਸੁੱਖ ਨਹੀਂ ਹੈ ਮੇਰੇ ਕੋਲ, ਮਨ ਦਾ ਚੈਨ ਨਹੀਂ ਹੈ ਮੇਰੇ ਕੋਲ। ਪਾਤਸ਼ਾਹ, ਮੇਰਾ ਇੱਛਾ ਹੈ, ਮੈਂ ਮਾਲਕਾ ਤੇਰੇ ਚਰਨਾਂ 'ਚ ਅਰਦਾਸ ਕਰਦਾ, ਮੈਂ ਤੇਰੇ ਕੋਲ ਰਹਿਣਾ ਚਾਹੁੰਦਾ, ਮੈਂ ਤੇਰੀ ਸੰਗਤ ਮਾਣਨੀ ਚਾਹੁੰਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਜਾ ਮਨਸੁਖ, ਆਪਣੇ ਘਰੇ ਜਾ, ਆਪਣੀ ਦੁਕਾਨਦਾਰੀ ਕਰ ਜਾ ਕੇ, ਆਪਣੇ ਵਪਾਰ ਨੂੰ ਸੰਭਾਲ ਜਾ ਕੇ। ਫਿਰ ਮਨਸੁਖ ਦੇ ਮਨ ਵਿੱਚ ਇੱਕ ਖਿੱਚ ਪੈਦਾ ਹੋਈ, ਮੈਂ ਤਾਂ ਨਾਮ ਵੀ ਨਹੀਂ ਦੱਸਿਆ, ਨਾ ਮੈਂ ਵਪਾਰ ਦੱਸਿਆ, ਗੁਰੂ ਇਹ ਵੀ ਜਾਣ ਗਿਆ ਮੇਰਾ ਵਪਾਰ ਕੀ ਹੈ, ਮੈਂ ਦੁਕਾਨਦਾਰੀ ਕਰਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਸਿਰ ਹੀ ਰੱਖ ਦਿੱਤਾ।
ਅੱਖਾਂ ਦੇ ਵਿੱਚੋਂ ਵੈਰਾਗ ਦੇ ਹੰਝੂ ਨਿਕਲਣੇ ਸ਼ੁਰੂ ਹੋਏ। ਪਾਤਸ਼ਾਹ, ਬਸ ਮੇਰਾ ਤਾਂ ਤੇਰੇ ਨਾਲ ਹੀ ਨਾਤਾ ਏ, ਮੈਂ ਤਾਂ ਤੇਰੇ ਚਰਨਾਂ 'ਚ ਰਹਿਣਾ ਏ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਜੇਕਰ ਮੇਰੇ ਕੋਲ ਰਹਿਣਾ ਏ, ਜਾਂ ਇੰਜ ਕਰ, ਇੱਕ ਕਾਗਜ਼ ਇੱਕ ਕਲਮ ਲੈ ਕੇ ਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਸੁਣੇ ਤੇ ਗਿਆ ਤੇ ਜਾ ਕਰ ਭਾਈ ਮਨਸੁਖ ਕਾਗਜ਼ ਤੇ ਕਲਮ ਲੈ ਕੇ ਆਇਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਰਾ ਜਪੁ ਜੀ ਸਾਹਿਬ ਦਾ ਪਾਠ ਉਸ ਕਲਮ ਦੇ ਨਾਲ ਕਾਗਜ਼ ਦੇ ਉੱਤੇ ਉਕਰ ਦਿੱਤਾ ਤੇ ਨਾਲ ਕਹਿ ਦਿੱਤਾ, ਮਨਸੁਖ ਜਾ ਲੈ ਜਾ, ਜਦੋਂ ਲੋੜ ਪਵੇ ਇਸ ਨੂੰ ਪਾਠ ਨੂੰ ਤੂੰ ਆਪ ਕਰੀਂ ਤੇ ਜਾ ਚੱਲ ਆਪਣੇ ਘਰ ਵੱਲ। ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ, ਮਨਸੁਖ ਪਾਤਸ਼ਾਹ, ਮੈਂ ਤਾਂ ਤੈਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਏ, ਜਾਂ ਤਾਂ ਮੈਨੂੰ ਆਪਣੇ ਕੋਲ ਰੱਖ ਲਵੋ ਜਾਂ ਤੁਸੀਂ ਮੇਰੇ ਨਾਲ ਚਲੋ, ਮੇਰਾ ਤੇਰੇ ਤੋਂ ਬਿਨਾਂ ਹੁਣ ਸਰਨਾ ਨਹੀਂ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਸੱਜਣਾ ਮਨਸੁਖਾ, ਪਾਠ ਲੈ ਜਾ ਜਪੁ ਜੀ ਸਾਹਿਬ ਦਾ, ਜਦੋਂ ਤੇਰੇ ਮਨ ਵਿੱਚ ਮੈਨੂੰ ਮਿਲਣ ਦੀ ਇੱਛਾ ਜਾਗੇ ਤਾਂ ਤੂੰ ਜਪੁ ਜੀ ਸਾਹਿਬ ਦਾ ਪਾਠ ਕਰ ਲਵੀਂ, ਤੈਨੂੰ ਜਪੁ ਜੀ ਦੇ ਵਿੱਚੋਂ ਮੈਂ ਦਰਸ਼ਨ ਦੇ ਦੇਵਾਂਗਾ, ਤੈਨੂੰ ਮੈਂ ਭੁੱਲਾਂਗਾ ਕਦੇ ਨਹੀਂ। ਮਨਸੁਖ ਨੇ ਕਿਹਾ, ਪਾਤਸ਼ਾਹ, ਆ ਜਪੁ ਜੀ ਸਾਹਿਬ ਦਾ ਪਾਠ ਮੈਂ ਕਦੋਂ ਕਰਾਂ, ਕਿਹੜੇ ਵੇਲੇ ਕਰਾਂ? ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਜਦੋਂ ਤੇਰੇ ਮਨ ਵਿੱਚ ਮੈਨੂੰ ਮਿਲਣ ਦੀ ਇੱਛਾ ਜਾਗੇ ਤਾਂ ਉਦੋਂ ਅਦਬ, ਭਾਵਨਾ ਤੇ ਪ੍ਰੇਮ ਦੇ ਨਾਲ ਜਪੁ ਜੀ ਸਾਹਿਬ ਦਾ ਪਾਠ ਕਰੀਂ, ਇਸ ਜਪੁ ਜੀ ਸਾਹਿਬ ਦੇ ਵਿੱਚੋਂ ਮੈਂ ਤੈਨੂੰ ਦਰਸ਼ਨ ਦੇ ਦੇਵਾਂਗਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤੀ ਜਪੁ ਜੀ ਸਾਹਿਬ ਦੀ ਪਾਠ ਦੀ ਦਾਤ ਬਖਸ਼ ਦਿੱਤੀ ਭਾਈ ਮਨਸੁਖ ਨੂੰ। ਅੰਦਰੋਂ ਅੰਦਰ ਪਾਠ ਕਰਨ ਲੱਗ ਪਿਆ, ਜਪੁ ਜੀ ਦੇ ਵਿੱਚੋਂ ਉਹ ਗੁਰੂ ਨਾਨਕ ਦੇ ਦਰਸ਼ਨ ਕਰਨ ਲੱਗ ਪਿਆ। ਸਤਿਕਾਰਯੋਗ ਸਾਧ ਸੰਗਤ, ਉਸ ਨੇ ਭਾਵਨਾ ਦੇ ਨਾਲ ਜਪੁ ਜੀ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਕੀਤੇ। ਵੇਖੋ ਕਿੰਨਾ ਕੁ ਮਨ ਉਹਦਾ ਪ੍ਰਮਾਤਮਾ ਦੇ ਨਾਲ ਜੁੜਿਆ, ਜਪੁ ਜੀ ਦੇ ਰਾਹੀਂ ਕਿੰਨਾ ਕੁ ਗੁਰੂ ਨਾਨਕ ਦੇ ਨੇੜੇ ਹੋਇਆ ਉਹ ਸੱਜਣ। ਉਸ ਮਨਸੁਖ ਦੇ ਰਾਹੀਂ ਉਹ ਸ਼੍ਰੀ ਲੰਕਾ ਦਾ ਰਾਜਾ, ਰਾਜਾ ਸ਼ਿਵਨਾਭ ਆਪਣੇ ਪੂਰੀ ਪਰਜਾ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਭੌਰਾ ਬਣ ਗਿਆ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਸਿੱਖ ਬਣਿਆ। ਇੱਕ ਭਾਈ ਭਗੀਰਥ ਨੇ ਮਨਸੁਖ ਨੂੰ ਜੋੜਿਆ ਤੇ ਇੱਕ ਮਨਸੁਖ ਨੇ ਸ਼੍ਰੀ ਲੰਕਾ ਦੇ ਰਾਜੇ ਨੂੰ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਲਿਆ ਕੇ ਸਮਰਪਣ ਕਰਾ ਦਿੱਤਾ। ਜਪੁ ਜੀ ਦੇ ਵਿੱਚੋਂ ਪਾਠ ਕਰੀਂ, ਗੁਰੂ ਨਾਨਕ ਦੇ ਦਰਸ਼ਨ ਹੋਣਗੇ। ਯਾਦ ਰੱਖੀਂ, ਭਾਵਨਾ ਮਨਸੁਖ ਵਾਲੀ ਰੱਖੀਂ। ਜੇ ਭਾਵਨਾ ਮਨਸੁਖ ਵਾਲੀ ਹੋਏਗੀ ਸਿੱਖਾ, ਤੈਨੂੰ ਅੱਜ ਵੀ ਇੱਕ ਓੰਕਾਰ ਦੇ ਵਿੱਚੋਂ, ਜਪੁ ਜੀ ਦੇ ਵਿੱਚੋਂ ਤੈਨੂੰ ਗੁਰੂ ਨਾਨਕ ਦੇ ਦਰਸ਼ਨ ਹੋਣਗੇ। ਮੰਗਣਾ ਏ ਤਾਂ ਜਪੁ ਜੀ ਦੇ ਵਿੱਚੋਂ ਮੰਗੀਂ।